ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਰੂਸ ਵਿੱਚ ਸੜਕ ਸਾਫ਼ ਕਰਨ ਵਾਲਿਆਂ ਨੂੰ ਕਿੰਨੀ ਮਿਲਦੀ ਹੈ ਤਨਖਾਹ ਤੇ ਮਹੀਨੇ ਦੀ ਕਮਾਈ ਸੁਣ ਕੇ ਉੱਡ ਜਾਣਗੇ ਹੋਸ਼, ਪੜ੍ਹੋ ਜਾਣਕਾਰੀ। ਭਾਰਤ ਵਿੱਚ ਸਾਫ਼ਟਵੇਅਰ ਇੰਜੀਨੀਅਰ ਦੀ ਨੌਕਰੀ ਅੱਜ ਵੀ ਲੱਖਾਂ ਨੌਜਵਾਨਾਂ ਦਾ ਸੁਪਨਾ ਮੰਨੀ ਜਾਂਦੀ ਹੈ। ਵਧੀਆ ਤਨਖਾਹਾਂ, ਇੱਜ਼ਤ ਅਤੇ ਸੁਰੱਖਿਅਤ ਭਵਿੱਖ ਦੀ ਉਮੀਦ ਇਸ ਪੇਸ਼ੇ ਨਾਲ ਜੁੜੀ ਜੋੜੀ ਜਾਂਦੀ ਹੈ। ਪਰ ਹਾਲ ਹੀ ਵਿੱਚ ਰੂਸ ਤੋਂ ਆਈ ਇੱਕ ਰਿਪੋਰਟ ਨੇ ਇਸ ਸੋਚ ਨੂੰ ਹਿਲਾ ਦਿੱਤਾ ਹੈ ਤੇ ਇੱਥੇ ਇੱਕ ਭਾਰਤੀ ਸਾਫ਼ਟਵੇਅਰ ਇੰਜੀਨੀਅਰ ਹੁਣ ਸੜਕ ਸਫਾਈ ਦਾ ਕੰਮ ਕਰ ਰਿਹਾ ਹੈ, ਪਰ ਬਦਲੇ ਵਿੱਚ ਉਸ ਨੂੰ ਹਰ ਮਹੀਨੇ ਵਧੀਆ ਤਨਖਾਹ ਮਿਲ ਰਹੀ ਹੈ। ਲਾਈਵ ਮਿੰਟ ਦੀ ਰਿਪੋਰਟ ਮੁਤਾਬਕ ਛੱਬੀ ਸਾਲ ਦਾ ਇੱਕ ਸ਼ਖਸ ਰੂਸ ਦੇ ਸੈਂਟ ਪੀਟਰਜ਼ਬਰਗ ਸ਼ਹਿਰ ਵਿੱਚ ਸਫਾਈ ਕਰਮੀ ਵਜੋਂ ਕੰਮ ਕਰ ਰਿਹਾ ਹੈ। ਖਬਰ ਦੱਸਦੀ ਹੈ ਕਿ ਪਹਿਲਾਂ ਸਾਫ਼ਟਵੇਅਰ ਡਿਵੈਲਪਰ ਸੀ ਅਤੇ ਉਸ ਨੇ ਮਾਈਕ੍ਰੋਸਾਫਟ ਵਰਗੀਆਂ ਵੱਡੀਆਂ ਟੈਕ ਕੰਪਨੀਆਂ ਨਾਲ ਕੰਮ ਕੀਤਾ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਉਹ ਸਿੱਧੇ ਮਾਈਕ੍ਰੋਸਾਫਟ ਵਿੱਚ ਸੀ ਜਾਂ ਕਿਸੇ ਤੀਜੀ ਪਾਰਟੀ ਕੰਪਨੀ ਰਾਹੀਂ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਸੀ ਅਤੇ IT industry ਵਿੱਚ ਅਕਸਰ ਵੱਡੀਆਂ ਕੰਪਨੀਆਂ ਬਾਹਰੀ ਕੰਪਨੀਆਂ ਤੋਂ ਕੰਮ ਕਰਵਾਉਂਦੀਆਂ ਹਨ। ਉਸ ਦਾ ਇਹ ਫੈਸਲਾ ਕਈ ਲੋਕਾਂ ਨੂੰ ਅਜੀਬ ਲੱਗ ਸਕਦਾ ਹੈ, ਪਰ ਉਸ ਦੀ ਕਹਾਣੀ ਇਕੱਲੀ ਨਹੀਂ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਕਰੀਬ ਸਤਾਰਾਂ ਭਾਰਤੀ ਨਾਗਰਿਕ ਇਸ ਸਮੇਂ ਰੂਸ ਵਿੱਚ ਸੜਕ ਸਫਾਈ ਦਾ ਕੰਮ ਕਰ ਰਹੇ ਹਨ। ਇਹਨਾਂ ਲੋਕਾਂ ਦੇ ਪਿਛੋਕੜ ਵੱਖ-ਵੱਖ ਰਹੇ ਹੈ। ਕੋਈ ਵੈਲਡਿੰਗ, ਪਲੇਨਿੰਗ ਨਾਲ ਜੁੜਿਆ, ਕੋਈ ਡਰਾਈਵਰ ਤੇ ਕੋਈ ਆਰਕੀਟੈਕਟ ਵਰਗੇ ਪੇਸ਼ਿਆਂ ਵਿੱਚ ਕੰਮ ਕਰ ਚੁੱਕਾ ਸੀ। ਸਾਰੇ ਲੋਕ ਕਰੀਬ ਚਾਰ ਮਹੀਨੇ ਪਹਿਲਾਂ ਰੂਸ ਪਹੁੰਚੇ ਸਨ ਅਤੇ ਹੁਣ ਉੱਥੇ ਕੰਮ ਕਰ ਰਹੇ ਹਨ। ਰੂਸ ਵਿੱਚ ਇਸ ਸਮੇਂ ਮਜ਼ਦੂਰਾਂ ਦੀ ਭਾਰੀ ਕਮੀ ਦੱਸੀ ਜਾ ਰਹੀ ਹੈ ਤੇ ਕਈ ਸੈਕਟਰਾਂ ਵਿੱਚ ਸਥਾਨਕ ਪੱਧਰ 'ਤੇ ਕੰਮ ਕਰਨ ਵਾਲੇ ਨਹੀਂ ਮਿਲ ਰਹੇ। ਇਸੇ ਕਾਰਨ ਰੂਸੀ ਕੰਪਨੀਆਂ ਵਿਦੇਸ਼ਾਂ ਤੋਂ ਕੰਮ ਕਰਨ ਵਾਲਿਆਂ ਨੂੰ ਬੁਲਾ ਰਹੀਆਂ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।